ਉਲਟਾ ਚੱਲਣ ਦੇ ਜੇ ਬਿਲਕੁਲ ਜ਼ਮੀਨ ਇਹਨਾਂ ਦੇ ਪੈਰ ਤੇ ਪੈਰ ਰੱਖ ਕੇ ਇਹਨਾਂ ਗਰੀਬਾਂ ਨੂੰ ਤੁਸੀਂ ਪੈਦਲ ਕੀਤਾ ਤੇ ਆਹ ਦੇਣੇ ਜੇ ਵੇਖਣੇ ਪਏ ਤੇ ਭਰਾਵਾਂ ਨੂੰ ਸਾਰਿਆਂ ਨੂੰ ਕਸ਼ਟ ਹੋਇਆ। ਇਸ ਮਸਲੇ ਦੇ ਵਿੱਚ ਜੇ ਇਸ ਤਰੀਕੇ ਨਹੀਂ ਨਿਪਟਦਾ ਤੇ ਸਾਰੇ ਭਰਾ ਹੱਥ ਖੜਾ ਉਹ ਕਰਿਓ, ਗੁਰੂ ਘਰ ਬੈਠੇ ਜੇ, ਸਾਥ ਦੇਣਾ ਪਏਗਾ ਪੈਸੇ ਟਕੇ ਵੱਲੋਂ ਤੇ ਇੱਥੋਂ ਤੱਕ ਜਿੱਥੇ ਵੀ ਜਾਣਾ ਪਊਗਾ ਇਹ ਸਾਰੇ ਨਾਲ ਜਾਣਗੇ। ਜਿਹੜੇ ਜਿਹੜੇ ਜਿੱਥੇ ਬੁਲਾਵਾਂਗੇ, ਜ਼ਿਲ੍ਹੇ ਦੀ ਕਮੇਟੀ ਬੁਲਾਊਗੀ, ਜਿਹੜੇ ਅਸੀਂ ਮੈਂਬਰ ਬਣਾਵਾਂਗੇ ਲਖਨਊ ਤੱਕ, ਲਖੀਮਪੁਰ ਤੱਕ, ਇੱਥੋਂ ਤੱਕ ਜਿਹਨੇ ਭੱਜ ਦੌੜ ਕਰਨੀ, ਸਾਰੇ ਹੱਥ ਖੜੇ ਕਰੋ। ਇੰਨਾ ਸਾਡਾ ਸਮੇਂ ਕਮੇਟੀ ਦਾ ਸਾਥ ਦਿਓ। ਹੱਥ ਉਹ ਖੜੇ ਖੜੇ ਹੋ ਜਿਹਨੇ ਗੁਰੂ ਘਰ ਬੈਠੇ ਜੇ, ਜਿਹਨੇ ਨਹੀਂ ਸਾਥ ਦੇਣਾ ਗੱਦਾਰੀ ਨਾ ਕਰੋ।
ਡਿਸੀਜਨ ਤੇ ਇਹ ਹੋਣਾ ਚਾਹੀਦਾ ਸੀ ਕਿ ਇਹਨਾਂ ਨੂੰ ਜੁਰਮਾਨਾ ਲੱਗਣਾ ਚਾਹੀਦਾ ਜਿਹੜੇ ਹਰਕਤ ਇਹਨਾਂ ਕੀਤੀ ਏ। ਅੱਗੋਂ ਦੂਜਾ ਬੰਦਾ ਕੋਈ ਆ ਕੰਮ ਕਰੇ ਨਾ। ਇਹ ਪੰਚਾਇਤ ਨੇ ਨਿਰਣੇ ਕਰ ਲਿਆ ਹੈ। ਇੱਕ ਮਿੰਟ ਭਾਜੀ, ਸਾਰੇ ਰਲਾਂਗੇ।
ਬਿਲਕੁਲ।
ਹਾਂਜੀ।
ਫੈਸਲਾ ਕੀ ਹੋਇਆ ਪੰਚਾਇਤ ਅੱਜ ਕੀਤੀ ਆ ਤੇ?
ਅਸੀਂ ਭਾਜੀ ਅਕਾਲ ਚੈਨਲ ਦੇ ਬਹੁਤ ਬਹੁਤ ਧੰਨਵਾਦੀ ਹਾਂ, ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਤੁਸੀਂ ਇੰਨੇ ਦੂਰ ਦਰਾਜ ਤੋਂ ਇੱਥੇ ਇੱਕ ਗਰੀਬ ਮਜ਼ਦੂਰਾਂ ਦੀ ਆਵਾਜ਼ ਬਣੇ ਇੱਥੇ ਪਹੁੰਚੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਹਰ ਜਗ੍ਹਾ ਪਹੁੰਚਦੇ ਹੋ, ਬਹੁਤ ਬਹੁਤ ਅਸੀਂ ਦਿਲੋਂ ਧੰਨਵਾਦੀ ਹਾਂ। ਬਾਕੀ ਇੱਥੇ ਪੰਚਾਇਤ ਦਾ ਫੈਸਲਾ ਇਹ ਹੋਇਆ ਹੈ ਕਿ ਜਿਹੜੇ ਗਰੀਬ ਭਰਾ ਨਾਲ ਧੱਕਾ ਹੋਇਆ ਹੈ, ਸਾਰੀ ਪੰਚਾਇਤ ਯੂਨੀਅਨ, ਸਿੱਖ ਸੰਗਠਨ, ਜਿੰਨੇ ਵੀ ਸੰਗਠਨ ਨੇ ਆਪਣੇ lakhimpurkhiri ਜਾਂ ਉੱਤਰ ਪ੍ਰਦੇਸ਼ ਦੇ, ਸਾਰੇ ਹੀ ਇਨ ਗਰੀਬ ਪਰਿਵਾਰ ਨਾਲ ਕੰਧੇ ਦੇ ਨਾਲ ਕੰਧਾ ਮਿਲਾ ਕੇ ਖੜੇ ਨੇ। ਫੈਸਲਾ ਪੰਚਾਇਤ ਦਾ ਇਹ ਹੋਇਆ ਜੇ ਕਿ 5-10 ਦਿਨਾਂ ਦਾ ਉਹਨਾਂ ਟਾਈਮ ਮੰਗਿਆ ਜਿੰਨਾ ਜ਼ਮੀਨ ਵਾਈ ਏ, ਕਿ 10 ਦਿਨ 'ਚ ਅਸੀਂ ਕੁਛ ਨਾ ਕੁਛ ਫੈਸਲਾ ਆਪਣੇ ਵੱਡੇ ਛੋਟੇ ਭਰਾ ਨਾਲ ਸਲਾਹ ਕਰਕੇ ਦੱਸਾਂਗੇ। ਅਗਰ ਕਿਤੇ ਵੀ ਉਹ ਫੈਸਲਾ ਆਪਣੇ ਪੈਲੀ ਦਾ ਕਬਜ਼ਾ ਨਹੀਂ ਛੱਡਦੇ, ਜਿੰਨੀ ਪੰਚਾਇਤ ਦਾ ਫੈਸਲਾ ਹੈ ਕਿ ਅਸੀਂ ਗਰੀਬ ਭਰਾ ਦੇ ਨਾਲ ਆ, ਉਹਨਾਂ ਦੇ ਹੱਕਾਂ ਨਾਲ ਖੜ੍ਹੇ ਆ। ਇਸ ਟਾਈਮ ਇੱਕ ਹੋਰ ਫੈਸਲਾ ਹੈ ਕਿ ਜ਼ਮੀਨ ਦੇ ਵਿੱਚ ਕੋਈ ਵੀ ਵਿਅਕਤੀ ਨਹੀਂ ਜਾਏਗਾ, ਠੀਕ ਹੈ। ਬਾਕੀ ਪੰਚਾਇਤ ਹੈ, ਜਿੰਨੇ ਭਰਾ ਨੇ ਆਪਣੇ ਨਿਗਾਸਨ ਤਹਿਸੀਲ ਦੇ, lakhimpurkhiri ਦੇ, ਉਹ ਸਾਰੇ ਗਰੀਬ ਭਰਾ ਦੇ ਨਾਲ ਖੜ੍ਹੇ ਨੇ, ਕੰਧੇ ਦੇ ਨਾਲ ਕੰਧਾ ਮਿਲਾ ਕੇ।
ਭਾਈ ਸਾਹਿਬ, ਜਿਹੜਾ ਗਰੀਬ ਪਰਿਵਾਰ ਆ ਉਹਦਾ ਤੇ ਰੋਜੀ ਰੋਟੀ ਉਹ 6-7 ਕਿੱਲੇ ਆ, ਠੀਕ ਹੈ ਜੀ। ਜੇ ਉਹ ਪੈਲੀ ਦੇ ਵਿੱਚ ਹੀ ਨਹੀਂ ਜਾਏਗਾ ਤਾਂ ਪੰਚਾਇਤ ਨੇ ਫੈਸਲਾ ਕਰਤਾ ਵਾ ਤਾਂ ਉਹ ਖਾਏਗਾ ਕੀ ਅੱਗੋਂ? ਮੰਨ ਲਓ 6 ਮਹੀਨੇ ਲਮਕ ਜਾਂਦਾ, ਸਾਲ ਲਮਕ ਜਾਂਦਾ, ਉਹ ਕੀ ਕਰੇਗਾ ਪਰਿਵਾਰ?
ਭਾਈ ਸਾਹਿਬ, ਕਿ ਉਹ ਜਿਹੜਾ ਗਰੀਬ ਪਰਿਵਾਰ ਹੈ ਉਹਨਾਂ ਦੇ ਲਗਭਗ 22 ਜੀ ਨੇ, 22 ਲੋਕ ਨੇ ਉਹਨਾਂ ਦੇ ਪਰਿਵਾਰ, ਜਿਨ੍ਹਾਂ ਦਾ ਉਹੀ 7 ਕਿੱਲੇ ਜ਼ਮੀਨ ਦੇ ਵਿੱਚੋਂ ਪਾਲਣ ਪੋਸ਼ਣ ਚੱਲਦਾ ਹੈ, ਜੀਵਨ ਰੋਟੀ ਚੱਲਦੀ ਸੀ, ਖਰਚੇ ਚੱਲਦੇ ਹਨ, ਬੱਚੇ ਪੜ੍ਹਾਈ ਕਰਦੇ ਹਨ। ਉਹ ਇਸ ਟਾਈਮ ਜਿਹੜਾ ਪਰਿਵਾਰ ਹੈ ਉਹ ਬਿਲਕੁਲ ਰੋਡ ਉੱਤੇ ਵੇ। ਉਸ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਅਗਰ ਕਿਤੇ ਨਾ ਕਿਤੇ ਮੈਨੂੰ ਨਿਆਂ ਨਹੀਂ ਮਿਲਦਾ, ਬਾਕੀ ਸੰਗਠਨ ਤੇ ਆਪਣੀ ਕਿਸਾਨ ਯੂਨੀਅਨ ਨੇ ਵੀ ਇਹ ਸੋਚਿਆ ਕਿ ਅਸੀਂ ਹੋ ਸਕਿਆ ਤੇ ਜਲਦੀ ਤੋਂ ਜਲਦੀ ਯੋਗੀ ਸਾਹਿਬ ਨੂੰ ਵੀ ਚਿੱਠੀ ਲਿਖਾਂਗੇ, ਜਿਹੜੇ ਭ੍ਰਸ਼ਟ ਅਧਿਕਾਰੀ ਨੇ ਜਿਨ੍ਹਾਂ ਇਹ ਫੈਸਲਾ ਲਿਆ, ਜਿਨ੍ਹਾਂ ਇਹ ਕਬਜ਼ਾ ਦਵਾਇਆ, ਉਸ ਖੁਦ ਬੰਦਿਆਂ ਨੇ, ਉਹਨਾਂ ਨੇ ਵੀ ਅੱਜ ਪੰਚਾਇਤ ਦੇ ਵਿੱਚ ਇਹ ਕਬੂਲਨਾਮਾ ਕੀਤਾ ਹੈ ਕਿ ਦੁਨੀਆ ਠੱਗੀ ਮਾਰਦੀ ਫਿਰਦੀ, ਜੇ ਅਸੀਂ ਠੱਗੀ ਮਾਰ ਲਈ ਤੇ ਕੀ ਹੋਇਆ। ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਸਮਝੋ, ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਇੰਟਰ ਹੋ ਗਏ ਤੇ ਸਮਝੋ ਕਿ ਅੰਦਰ, ਠੀਕ ਹੈ, ਕਿ ਬਾਕੀ ਉਹਨਾਂ ਖੁਦ ਕਬੂਲ ਕੀਤਾ ਕਿ ਅਸੀਂ ਬੇਈਮਾਨੀ ਕੀਤੀ ਹੈ ਪੰਚਾਇਤ ਤੋਂ, ਤੇ ਬਾਕੀ ਪੰਚਾਇਤ ਤੋਂ ਭੱਜਣ ਡਏ ਨੇ। ਹੋ ਸਕਦਾ ਅਗਰ ਨਿਰਣੇ ਲੈਂਦੇ ਨੇ 5-10 ਦਿਨਾਂ 'ਚ ਨਹੀਂ ਆਉਂਦੇ, ਤੇ ਜੇ ਅਗਰ ਨਹੀਂ ਮੰਨਦੇ ਤੇ ਪੂਰੀ ਪੰਚਾਇਤ, ਪੂਰਾ ਖੇਤਰ 'ਚ ਜਿੰਨੇ ਵੀ ਲੋਕ ਨੇ, ਕਿਸਾਨ ਸੰਗਠਨ, ਜਿੰਨੇ ਵੀ ਆਪਣੇ ਲੋਕ ਨੇ, ਸਿੱਖ ਭਾਈਚਾਰਾ ਹੈ, ਉੱਤਰ ਪ੍ਰਦੇਸ਼ ਦੇ ਜਿੰਨੇ ਵੀ ਸੰਗਠਨ ਨੇ, ਵੱਡੇ ਤੋਂ ਵੱਡੇ ਨੇਤਾਵਾਂ ਨੂੰ ਬੁਲਾਵਾਂਗੇ ਕਿ ਅਗਰ ਜੇ ਨਹੀਂ ਮੰਨਦੇ ਤਾਂ ਅਧਿਕਾਰੀਆਂ, ਭ੍ਰਸ਼ਟ ਅਧਿਕਾਰੀਆਂ ਨੇ ਜਿਨ੍ਹਾਂ ਨੇ ਕਬਜ਼ਾ ਦਵਾਇਆ, ਉਹਨਾਂ ਦੇ ਉੱਤੇ ਦਬਾਅ ਬਣਾਵਾਂਗੇ, ਉਹਨਾਂ ਦੇ ਉੱਤੇ FIR ਲਿਖਵਾਵਾਂਗੇ,
ਕਾਰਵਾਈ ਕੀਤੀ ਜਾਏਗੀ। ਪੱਡਾ ਸਾਹਿਬ, ਜੇ ਕੱਲ੍ਹ ਨੂੰ ਲੋੜ ਪੈਂਦੀ ਆ ਦੁਬਾਰਾ ਆਉਣ ਦੀ, ਤੁਸੀਂ ਇੱਥੇ ਹਾਜ਼ਰ ਰਹੋਗੇ ਨਾ ਗਰੀਬ ਪਰਿਵਾਰ ਦੇ ਨਾਲ?
ਦੇਖੋ ਜੀ, ਅਸੀਂ ਇਸ ਗਰੀਬ ਪਰਿਵਾਰ ਦੇ ਨਾਲ ਅਗਸਤ ਤੋਂ ਖੜ੍ਹੇ ਹਾਂ, ਕਿਉਂਕਿ ਦੋ ਪੰਚਾਇਤਾਂ ਪਹਿਲਾਂ ਵੀ ਹੋ ਚੁੱਕੀਆਂ, ਉਦੋਂ ਵੀ ਅਸੀਂ ਇਹੀ ਨਿਰਣੇ ਲਿਆ ਸੀ। ਅਸੀਂ ਤੇ ਉਸ ਪਕਸ਼ ਨੂੰ ਵੀ ਇੱਥੋਂ ਤੱਕ ਕਹਿ ਲਿਆ ਸੀ ਕਿ ਤੁਹਾਡਾ ਵੀ ਅਸੀਂ ਨੁਕਸਾਨ ਨਹੀਂ ਚਾਹੁੰਦੇ, ਕਿ ਜਿਹੜੀ ਤੁਸੀਂ ਜ਼ਮੀਨ ਭਾਵੇਂ ਉਹ ਧੋਖੇ ਨਾਲ ਖਰੀਦ ਵੀ ਲਈ ਆ, ਅਸੀਂ ਤੁਹਾਨੂੰ ਵੀ ਨਜ਼ਰ ਅੰਦਾਜ਼ ਨਹੀਂ ਕਰਾਂਗੇ। ਕੋਈ ਪੰਚਾਇਤ ਠੋਸ ਫੈਸਲਾ ਲਏਗੀ ਜੋ ਕਿ ਦੋਵਾਂ ਪਰਿਵਾਰਾਂ ਦੇ ਵਿੱਚ ਪ੍ਰੇਮ ਬਣਿਆ ਰਵੇ, ਕੋਈ ਐਦਾਂ ਦਾ ਮਾਹੌਲ ਨਾ ਬਣੇ ਕਿ ਜਿੱਥੇ ਕੋਈ ਤਣਾਅ ਬਣੇ, ਕਿਉਂਕਿ ਇਹ ਨਾ ਉਹ ਸਮਝਣ ਕਿ ਇਹ ਜਿਹੜਾ ਪਕਸ਼ ਆਇਆ ਹੈ ਕਿ ਮਤਲਬ ਕਿ ਇਹ ਜਿਹੜਾ ਪੀੜਿਤ ਪਰਿਵਾਰ ਆ ਉਹਨਾਂ ਦੇ ਨਾਲ ਹੀ ਨਿਆਂ ਕਰ ਰਿਹਾ, ਸਾਡੇ ਨਾਲ ਧੱਕਾ ਕਰ ਰਿਹਾ। ਅਸੀਂ ਤੇ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ, ਜੋ ਕਿ ਉਸ ਪਰਿਵਾਰ ਤੋਂ ਬਿਨਾਂ ਪੁੱਛਿਆ, ਮੈਂ ਕਿ ਆਪਣੇ ਬਲਬੂਤੇ ਤੇ ਕਹਿਤਾ ਕਿ ਤੁਸੀਂ 7 ਲੱਖ ਰੁਪਏ ਦਿੱਤਾ, ਉਹ 7 ਲੱਖ ਰੁਪਏ ਅਸੀਂ ਇਕੱਠਾ ਕਰਕੇ ਦੇਵਾਂ ਜਾਂ ਮੈਂ ਸਵੈਮ ਦੇਵਾਂ, ਤੁਸੀਂ ਜ਼ਮੀਨ ਤੋਂ ਛੱਡ ਕਰ ਦਿਓ, 7 ਲੱਖ ਰੁਪਏ ਤੁਸੀਂ ਆਪਣਾ ਲੈ ਲਓ। ਅਸੀਂ ਮਤਲਬ ਨਿਆਂ ਚਾਹੁੰਦੇ ਹਾਂ ਕਿ ਉਹ ਹੁਣ ਜਿਹੜਾ ਪੀੜਿਤ ਪਰਿਵਾਰ ਹੈ ਜਿਹਦੇ ਸਿਰ ਤੇ ਛੱਤ ਵੀ ਨਹੀਂ ਗਈ, ਉਹਨੂੰ ਵੀ ਤੁਸੀਂ ਬੈਰੀਕੇਡਿੰਗ ਕਰਕੇ ਰੋਕਿਆ ਹੋਇਆ ਆ। ਉਹ ਦਿਹਾਤ ਦੇ ਜਿਹੜੇ ਮੇਰੇ ਭਰਾ ਹਨ ਉਹਨਾਂ ਦੇ ਘਰਾਂ ਵਿੱਚ ਦੀ ਲੰਘਦੇ ਹਨ, ਤੇ ਕਿੱਡਾ ਮਤਲਬ ਤੇ ਜ਼ੋਰ ਔਰ ਜ਼ਬਰ ਵਾਲੀ ਗੱਲ ਹੋ ਗਈ ਕਿ ਮਤਲਬ ਜ਼ਬਰਦਸਤੀ ਵਾਲਾ, ਜੋ ਕਿ 100-200 ਬੰਦਾ ਤੁਹਾਡੇ ਚੈਨਲ ਰਾਹੀਂ ਤੁਸੀਂ ਦੇਖ ਹੀ ਰਹੇ ਹੋ ਇੱਥੇ ਬੈਠਾ ਸਵੇਰ ਦਾ, ਪੂਰੀਆਂ ਕੋਸ਼ਿਸ਼ਾਂ ਕੀਤੀਆਂ, ਲੇਕਿਨ ਉਹ ਫਿਰ ਵੀ ਦੋ ਬੰਦੇ ਆਪਣੇ ਉਸ ਦੇ ਉੱਤੇ ਨਹੀਂ ਆ ਰਹੇ ਹੈਗੇ ਹਨ। ਹੁਣ ਸਮੇਂ ਪੰਚਾਇਤ ਨੇ ਇਹ ਦਿੱਤਾ ਹੈਗਾ ਕਿ ਠੀਕ ਹੈ, ਤੁਸੀਂ 2-4 ਦਿਨ ਦੇ ਵਿੱਚ ਸਲਾਹ ਕਰ ਲਓ, ਅਗਰ ਤੁਸੀਂ ਉਸ 'ਤੇ ਆਉਂਦੇ ਨਹੀਂ ਤੇ ਸਾਰਾ ਭਾਈਚਾਰਾ, ਭਾਰਤੀ ਸਿੱਖ ਸੰਗਠਨ ਔਰ ਸਾਡੇ BKU ਵਾਲੇ ਜਿੰਨੇ ਵੀ ਵੀਰ ਹਨ, ਫਿਰ ਇੱਥੇ ਹੀ ਟੈਂਟ ਲੱਗੇਗਾ, ਇੱਥੇ ਅਸੀਂ ਵੀ ਪਕਾਵਾਂਗੇ ਤੇ ਉਹਨਾਂ ਨੂੰ ਵੀਰਾਂ ਨੂੰ ਖਿਲਾਵਾਂਗੇ ਤੇ ਆਪ ਵੀ ਖਾਵਾਂਗੇ। ਇਹੀ ਸਾਡਾ ਇੱਕ ਹੁਣ ਨਿਸ਼ਚੈ ਹੀ ਕੀਤਾ। ਇਹ ਸਾਡੇ ਜ਼ਿਲ੍ਹਾ ਉਪਾਧਿਅਕਸ਼ ਨੇ ਵੀ ਦੋ ਸ਼ਬਦ ਬੋਲਣਗੇ।
ਹਾਂਜੀ, ਆਪ ਜੀ ਮੰਨ ਲਓ ਵੀ ਹੁਣ ਗਰੀਬ ਪਰਿਵਾਰ ਆ, ਖਰਚਾ ਲਾਉਣ ਜੋਗਾ ਨਹੀਂ, ਜੇ ਉਹਨੂੰ ਖਰਚੇ ਦੀ ਲੋੜ ਪੈਂਦੀ ਆ ਲਾਉਣ ਦੀ, ਪਿੱਛੇ ਸਰਕਾਰੀ ਦਰਬਾਰੇ ਜਾਣਾ ਪੈਂਦਾ ਜਾਂ ਤੁਸੀਂ ਮੋਰਚਾ ਵੀ ਲਾਉਂਦੇ ਹੋ, ਉੱਥੇ ਵੀ ਖਰਚਾ ਹੁੰਦਾ ਮੋਰਚੇ ਦੇ ਵਿੱਚ, ਉਹ ਖਰਚਾ ਕੌਣ ਚੁੱਕੇਗਾ ਜੀ?
ਇਹ ਜੀ ਜੇ ਸਿੱਖ ਆ, ਸਿੱਖ ਕਦੇ ਗਰੀਬ ਨਹੀਂ ਹੁੰਦਾ, ਸਿੱਖ ਦਾ ਹਿਰਦਾ ਬਹੁਤ ਵੱਡਾ। ਅਸੀਂ ਤੇ ਇੱਥੋਂ ਤੱਕ ਵੀ ਆਖਿਆ ਵੀ ਜੋ ਤੁਹਾਡਾ ਪੈਸਾ ਲੱਗਾ ਅਸੀਂ ਤੁਹਾਨੂੰ ਦਿੰਨੇ ਆ, ਇਹ ਗਰੀਬ ਬੰਦੇ 10 ਰੁਪਏ ਨਹੀਂ ਦੇ ਸਕਦੇ। ਦੂਸਰੀ ਗੱਲ ਇਹ ਹੈ ਕਿ ਸਲਾਹ ਸਾਡੀ ਇਹ ਬਣ ਗਈ ਹੈ ਆ, ਪੂਰੇ ਅਸੀਂ ਸਾਰੇ ਸਿੱਖ ਸਮਾਜ ਨੂੰ ਤੁਹਾਡੇ ਰਾਹੀਂ ਸੰਦੇਸ਼ਾ ਦੇਣਾ ਚਾਹੁੰਦੇ ਹਾਂ, ਜਿੱਦਣ ਅਸੀਂ ਇਹ ਕਾਲ ਕਰੀਏ ਇੱਥੋਂ ਦੇ ਮੈਟਰ ਵਾਸਤੇ ਜਾਂ ਲੱਗੇ, ਜਿੰਨਾ ਵੀ ਪੈਸਾ ਟਕਾ, ਗੱਡੀਆਂ, ਘੋੜੇ ਜੋ ਵੀ ਕਰਨਾ ਪਏਗਾ, ਸਿੱਖ ਕੌਮ ਦੇ ਕੋਲੇ ਕੋਈ ਕਮੀ ਨਹੀਂ, ਡਟ ਕੇ ਜ਼ੋਰ ਲਾਵਾਂਗੇ, ਫੇਰ ਵੇਖਾਂਗੇ ਭਲਾ ਵੀ ਕੀ ਇਹ ਕਰਦੇ ਆ ਕੀ ਨਹੀਂ ਕਰਦੇ। ਅਸੀਂ ਇਹਨਾਂ ਨਾਲ ਹੱਥਾਂ ਨਾਲ ਨਹੀਂ ਲੜਨਾ, ਇਹਨਾਂ ਨੂੰ ਇਹੀ ਜਿਹੀ ਲੜਾਈ ਲੜਾਂਗੇ, ਯਾਦ ਕਰਨਗੇ ਕਿ ਅੱਗੇ ਖਰੀਦਣਗੇ ਤਾਂ 100 ਵਾਰੀ ਇਨਕੁਆਰੀ ਕਰਨਗੇ ਕਿ ਅਸੀਂ ਕਰਨ ਕੀ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਵੇਖਣ ਡਿਆ, ਮੈਂ ਵੀ ਸਵੇਰ ਤੋਂ ਕਾਰਵਾਈ ਵੇਖਣ ਡਿਆ, ਉਹ ਤੁਸੀਂ ਵੀ ਪੰਚਾਇਤ ਦੇ ਵਿੱਚ ਹੋ, ਕੀ ਲੱਗਦਾ ਤੁਹਾਨੂੰ ਵੀ ਜਿਹੜੇ ਪਰਿਵਾਰ ਧੱਕਾ ਕਰ ਰਿਹਾ ਉਹ ਵੀ ਸਿੱਖ ਹੀ ਆ, ਉਹ ਗਰੀਬ ਸਿੱਖ ਦੇ ਨਾਲ ਧੱਕਾ ਕਰ ਰਿਹਾ, ਉਹ ਪੰਚਾਇਤ ਦੀ ਗੱਲ ਮੰਨੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸਾਰੀ ਸੰਗਤ ਵੱਲੋਂ ਅਕਾਲ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਇੰਨਾ ਸਮਾਂ ਦਿੱਤਾ, ਸਭ ਦੀ ਗੱਲ ਸੁਣੀ, ਪੱਛ ਵਿਵਾਦੀ ਸਭ ਦੀ ਗੱਲ ਸੁਣੀ। ਪਰ ਇਹ ਪੰਚਾਇਤ ਅੱਜ ਜਿਹੜੀ ਬੈਠੀ ਸੀ ਇੱਥੇ, ਇਹ ਦੋਨਾਂ ਪਾਰਟੀਆਂ ਨੂੰ, ਦੋਨੇ ਰਿਸ਼ਤੇਦਾਰ ਨੇ, ਉਹਨਾਂ ਨੂੰ ਸੰਗਠਨਾਂ ਦਾ ਮਤਲਬ ਇਹ ਹੁੰਦਾ ਹੈ ਕਿ ਸੰਗਠਿਤ ਹੋ ਕੇ ਕਿਤੇ ਕੋਈ ਅੱਗ ਲੱਗਦੀ ਉਹਨੂੰ ਬੁਝਾਉਣ ਵਾਸਤੇ। ਜਿਸ ਤਰ੍ਹਾਂ ਕਿ ਇਹਨਾਂ ਦਾ ਬਵਾਲ ਚੱਲਦਾ ਸੀ, ਜ਼ਮੀਨ ਉਹਨੇ ਖੋਹ ਲਈ, ਉਹ ਗਰੀਬ ਪਰਿਵਾਰ ਦੀ, ਮਾਰਿਆ ਕੁੱਟਿਆ ਵੀ ਉਹਨਾਂ ਨੂੰ। ਪਰ ਅਸੀਂ ਇਹ ਕਹਿੰਦੇ ਸੀ ਵੀ ਇਹਨਾਂ ਵਿਚਾਰਿਆਂ ਦਾ ਕਿਵੇਂ ਹੀਲਾ ਹੋਵੇ, ਜਿਹੜੇ ਇਹ ਵੀ ਆਪਣਾ ਦਾਣਾ ਪਾਣੀ ਕਮਾ ਕੇ ਖਾਣ ਇਸ ਜ਼ਮੀਨ ਤੋਂ। ਇਹਨਾਂ ਨੂੰ ਕੋਈ ਜ਼ਮੀਨ ਦਿੱਤੀ ਜਾਵੇ, ਜੇ ਥੋੜ੍ਹਾ ਖਰਚ ਹੋਇਆ, ਏਕੜ 2 ਏਕੜ ਜ਼ਮੀਨ ਤੁਸੀਂ ਰੱਖ ਲਓ, ਬਾਕੀ ਇਹ ਪਰਿਵਾਰ ਆਪਣਾ ਵਾਹੁੰਦਾ ਬੀਜਦਾ ਰਹੇ। ਪਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ 2, 4, 5 ਦਿਨਾਂ ਦੀ ਸਲਾਹ ਕਰਕੇ ਅਸੀਂ ਤੁਹਾਨੂੰ ਦੱਸਦੇ ਹਾਂ। ਅਤੇ 4, 5 ਅਸੀਂ ਨੇ ਕੀ ਕੀਤਾ ਕਿ 10 ਲੋਕਾਂ ਦੀ ਕਮੇਟੀ ਬਣਾਈ ਹੈ, ਉਹਨੂੰ ਇਹ ਦੱਸਣਗੇ, ਜਿਸ ਤਰ੍ਹਾਂ ਉਹਨਾਂ ਦਾ ਸੰਦੇਸ਼ਾ ਸਾਨੂੰ ਮਿਲੂਗਾ ਅਗਲੀ ਕਾਰਵਾਈ ਉਸ ਤਰੀਕੇ ਨਾਲ ਕਰਾਂਗੇ। ਪਰ ਜਿਹੜਾ SDM Dorara ਨੇ ਇਹ ਸਾਡੇ ਬੰਦਿਆਂ ਨਾਲ ਕੀਤਾ ਹੈ, ਇਹਦੀ ਆਪਸੀ ਲੜਾਈ ਕਰਵਾ ਕੇ, ਇਹ ਵੀ ਗਲਤ ਕੀਤਾ, ਠੀਕ ਨਹੀਂ ਕੀਤਾ। ਜਿਸ ਤਰ੍ਹਾਂ ਉਹਨੇ ਲਾਲਚ ਕੀਤਾ ਹੋਵੇ, ਮੈਂ ਨਹੀਂ ਕਹਿ ਸਕਦਾ ਕਿ ਨਹੀਂ ਸੀ। ਉਸ SDM ਸਾਹਿਬ ਨੇ, ਦੁਰਾਰਾ ਵਾਲੇ ਨੇ ਇਹਨਾਂ ਲੋਕਾਂ ਨੂੰ ਭਿੜਾ ਕੇ, ਮਾਰ ਕੁੱਟ ਕਰਵਾ ਕੇ, ਇਹਨਾਂ ਦਾ ਟਰੈਕਟਰ ਉੱਥੇ ਖੜ੍ਹਾ ਹੈ, ਸਮਾਨ ਇਹਦਾ ਚੁਕਵਾ ਦਿੱਤਾ, ਜਦ ਕਿ ਕੋਈ ਪੁਲਿਸ ਨਹੀਂ ਆਈ। ਇਹਨਾਂ ਲੋਕਾਂ ਹੱਲਾਸ਼ੇਰੀ ਕਰਕੇ ਉਹ ਦੇ ਦਿੱਤਾ। ਉਹਦੇ ਬਾਅਦ ਜਦ ਇਹ ਕਮਿਸ਼ਨਰ ਦੇ ਗਏ ਨੇ, IG ਸਾਹਿਬ ਕੋਲ ਗਏ ਨੇ, ਆਪਣਾ ਦੁੱਖ ਰੋਏ ਨੇ ਜਾ ਕੇ, ਉਹਨਾਂ ਨੇ ਇੱਥੇ ਉਹਨਾਂ ਨੂੰ ਡੀਐਮ ਜਾਂ ਐਸਪੀ ਨੂੰ ਫੋਨ ਕੀਤਾ ਹੋਊਗਾ, ਤਾਂ ਇਹ ਗਏ। ਉਹਨਾਂ ਨੇ ਆਨਨ ਫਾਨਨ ਦੇ ਵਿੱਚ ਇੱਕ ਐਪਲੀਕੇਸ਼ਨ ਲਿਖ ਕੇ ਇਹਨਾਂ ਦੀ ਜਿਹੜੀ ਲੇਡੀਜ਼ ਹੈ ਜਿਹਨੂੰ ਮਾਰਿਆ ਸੀ, ਉਹਦਾ ਇਲਾਜ ਕਰਾਉਣ ਗਈ ਸੀ, ਉਹਦਾ ਝੂਠਾ ਦਸਤਖਤ ਕਰਕੇ ਨਾਮ ਵੀ ਸਹੀ ਨਹੀਂ ਲਿਖਿਆ ਗਿਆ, ਨਾਮ ਗਲਤ ਲਿਖਿਆ ਗਿਆ, ਐਡਰੈਸ ਵੀ ਗਲਤ ਲਿਖਿਆ ਗਿਆ, ਜਿਹੜੀਆਂ ਬਣਦੀਆਂ ਧਾਰਾ ਤੀਆਂ ਉਹ ਵੀ ਨਹੀਂ ਲਗਾਈਆਂ ਗਈਆਂ। ਉਹਨਾਂ ਨੂੰ ਰਫਾ ਦਫਾ ਕਰਕੇ ਛੱਡਤਾ। ਉਹਨਾਂ ਨੂੰ ਸ਼ੇਰ ਮੰਗੋ ਵੀ ਜਾਓ ਖਾਓ, ਗਰੀਬਾਂ ਨੂੰ ਮਾਰ ਤਾੜ ਕਰੋ, ਸਾਨੂੰ ਕਮਾ ਕੇ ਦਿਓ। ਮੈਂ ਤਾਂ ਇਹ ਕਹਿਣਾ, ਸਭ ਤੋਂ ਬੜਾ ਦੋਸ਼ੀ ਇਹਦੇ ਵਿੱਚ ਦੁਰਾਰਾ ਜੋ SDM ਸਾਹਿਬ ਹੈ, ਉਹ ਦੋਸ਼ੀ ਨੇ। ਬੜੇ ਉੱਚ ਅਧਿਕਾਰੀਆਂ ਨੂੰ ਇਹ ਸੋਚਣਾ ਚਾਹੀਦਾ ਵੀ ਇੰਨਾ ਬੜਾ ਜਿਹੜਾ ਕੰਮ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਆਏ ਦਿਨ ਕੁਛ ਨਾ ਕੁਛ ਹੁੰਦਾ ਰਹਿੰਦਾ ਹੈ। ਉਹਦੀ ਰੋਕਥਾਮ ਵਾਸਤੇ ਸਾਡੇ ਬੜੇ ਅਧਿਕਾਰੀ ਜ਼ਿੰਮੇਵਾਰ ਨੇ। ਜੇ ਨਹੀਂ ਦੇਖਣਗੇ, ਅਸੀਂ ਜਾ ਕੇ ਕਮਿਸ਼ਨਰ ਸਾਹਿਬ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਮਿਲਾਂਗੇ, ਆਪਣੀ ਗੱਲ ਉੱਥੇ ਰੱਖਾਂਗੇ, ਇਹਨਾਂ ਨੂੰ ਨਿਆਂ ਦਿਵਾਵਾਂਗੇ।
ਭਾਈ ਸਾਹਿਬ, ਉਹ ਗਰੀਬ ਜਿਹੜਾ ਪਰਿਵਾਰ ਆ, ਉਹਦਾ ਟਰੈਕਟਰ ਤੇ ਸੰਦ ਜਿਹੜੇ ਨੇ ਥਾਣੇ ਪਏ ਨੇ, ਕਹਿਣ ਦੇ ਨੇ ਕਿੱਥੇ ਗਏ ਨੇ, ਉਹ ਤੇ ਤੁਸੀਂ ਛੇਤੀ ਦਵਾ ਸਕਦੇ ਹੋ, ਕਿਉਂਕਿ ਵਿੱਚੋਂ ਇੱਕ ਦੋ ਭਰਾ ਤੋਂ ਉਹਨਾਂ ਚਾਰ ਭਰਾ ਨੇ, ਇੱਕ ਦੋ ਦਿਹਾੜੀਆਂ ਕਰਦੇ ਫਿਰਦੇ ਨੇ ਵਿਚਾਰੇ। ਉਹ ਸੰਦ ਉਹਨਾਂ ਕੋਲ ਹੋਣਗੇ, ਟਰੈਕਟਰ ਹੋਏਗਾ ਤਾਂ ਹੋ ਸਕਦਾ ਵੀ ਉਹਦੇ ਨਾਲ ਕੋਈ ਕਿਰਾਇਆ ਵੱਟਾ ਹੀ ਕਰ ਲੈਣ ਕੁਛ ਨਾ ਕੁਛ।
ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਅਕਾਲ ਚੈਨਲ ਦਾ ਬਹੁਤ ਧੰਨਵਾਦੀ ਹਾਂ, ਜੋ ਕਿ 300 ਕਿਲੋਮੀਟਰ ਤੋਂ ਚੱਲ ਕੇ ਇੱਕ ਗਰੀਬ ਪਰਿਵਾਰ ਦੀ ਆਵਾਜ਼ ਨੂੰ ਸੁਣ ਕੇ ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਸਾਡੇ ਤਹਿਸੀਲ ਨਿਘਾਸਨ ਦੇ ਅੰਦਰ ਜਾਂ ਜ਼ਿਲ੍ਹਾ lakhimpurkhiri ਦੇ ਅੰਦਰ ਜਿਹੜੇ ਸੰਗਠਨ ਬਣੇ ਨੇ ਨਾ, ਸਿੱਖ ਸੰਗਠਨ ਜਾਂ ਕਿਸਾਨ ਯੂਨੀਅਨ, ਇਹ ਇੰਨੀ ਮਜ਼ਬੂਤ ਹੈ ਕਿ ਥਾਣਾ ਵਗੈਰਾ ਤੇ ਕੋਈ ਇਹਨਾਂ ਵਾਸਤੇ ਗੱਲ ਹੀ ਨਹੀਂ। ਅੱਜ ਉਹ ਟਰੈਕਟਰ ਛਡਾਉਣ ਦੀ ਇੱਥੇ ਗੱਲ ਨਹੀਂ ਭਾਵੇਂ ਹੋਈ, ਪਰ ਜਿਹੜਾ ਆਪਾਂ ਇਹ ਮੈਟਰ ਲੈ ਕੇ ਚੱਲੇ ਹਾਂ ਜ਼ਮੀਨ ਦਾ, ਉਸ ਤੋਂ ਬਾਅਦ ਪੰਚਾਇਤ ਇਹ ਨਿਰਣੈ ਲੈ ਗਈ, ਜਿੱਦਣ ਸਾਨੂੰ ਲੋੜ ਪਈ ਥਾਣੇ ਜਾ ਕੇ ਤੁਰੰਤ ਅਸੀਂ ਟਰੈਕਟਰ ਛੁਡਾ ਸਕਦੇ ਹਾਂ। ਅਸੀਂ ਇਹੋ ਜਿਹੇ ਟਰੈਕਟਰ ਛੁਡਾਏ ਨੇ ਜੋ ਕਿ ਬਿਨਾਂ ਕਾਗਜ਼ਾਂ ਤੋਂ, ਜਿਨ੍ਹਾਂ ਦਾ ਕੋਈ ਕਾਗਜ਼ ਨਹੀਂ ਸੀ, ਰਾਤ ਨੂੰ 11 ਵਜੇ ਕੋਤਵਾਲ ਸਾਹਿਬ ਨੇ ਉਹ ਟਰੈਕਟਰ ਉੱਥੋਂ ਰਿਹਾ ਕੀਤੇ ਕਿ ਕਾਗਜ਼ ਹੈ ਨਹੀਂ, ਪਰ ਫਿਰ ਵੀ ਤੁਸੀਂ ਲੈ ਜਾਓ, ਕਿਉਂਕਿ ਸੰਗਠਨ ਦਾ ਤੇ ਕਿਸਾਨ ਯੂਨੀਅਨ ਦਾ ਇੰਨਾ ਦਬਦਬਾ ਹੈ। ਅਸੀਂ ਉਹਨਾਂ ਦਾ ਟਰੈਕਟਰ, ਹੈਰੋਂ ਜੋ ਵੀ ਸੰਦ ਹੈ ਉਹ ਬਿਲਕੁਲ ਛੁਡਵਾ ਕੇ ਦਿਆਂਗੇ। ਤੇ ਜਿਹੜੀ ਸਾਡੀ ਸੰਗਤ ਹੈ ਇਸੇ ਤਰ੍ਹਾਂ ਬਹੁਤ ਸਾਲਾਂ ਤੋਂ ਲੈ ਕੇ ਕੰਮ ਕਰ ਰਹੀ ਹੈ ਤੇ ਉਮੀਦ ਹੈ ਕਿ ਇਸ ਤਰ੍ਹਾਂ ਕਰਦੀ ਰਹੇਗੀ। ਤੇ ਇਹ ਪੀੜਿਤ ਪਰਿਵਾਰ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤੇ ਜਿਸ ਤਰ੍ਹਾਂ ਅੱਜ ਸਾਰੀ ਸੰਗਤ ਜੁੜੀ ਹੈ, ਇਸੇ ਤਰ੍ਹਾਂ ਜੁੜ ਕੇ ਅਸੀਂ ਇਹਨਾਂ ਦੇ ਨਾਲ ਖੜੇ ਰਹਾਂਗੇ ਤੇ ਸਾਰੀ ਸੰਗਤ ਇਹਨਾਂ ਦੇ ਨਾਲ ਹੈ ਤੇ ਨਾਲ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ। ਪਹਿਲੀ ਗੱਲ ਤੇ ਕਿਸੇ ਵੀ ਸਿੱਖ ਨੂੰ ਕਿਸੇ ਵੀ ਗਰੀਬ ਸਿੱਖ ਦੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ, ਪਰ ਜੇ ਕਿਤੇ ਕੇਸ ਕੋਈ ਆ ਵੀ ਜਾਂਦਾ ਤਾਂ ਬਾਕੀ ਜਿਹੜੇ ਸਾਡੇ ਸਿੱਖ ਨੇ, ਮੋਹਤਬਰ ਸੱਜਣ ਹੁੰਦੇ ਨੇ ਜਾਂ ਸਾਡੇ ਸੰਗਠਨ ਬਣੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਪੈਰਵਾਈ ਕਰਨੀ ਚਾਹੀਦੀ। ਜਿੱਦਾਂ ਅੱਜ ਇੱਥੇ ਇਕੱਠੇ ਹੋਏ ਨੇ ਸਿੱਖ, ਉਹ ਬੜੀ ਖੁਸ਼ੀ ਹੋਈ ਆ ਵੀ ਗਰੀਬ ਸਿੱਖਾਂ ਦੀ ਬਾਂਹ ਫੜਨ ਵਾਲੇ ਵੀ ਅਜੇ ਜਿਉਂਦੇ ਜਾਗਦੇ ਨੇ। ਇਲਾਕੇ ਦੇ ਮੋਹਤਬਰ ਸੱਜਣ, ਇਹਨਾਂ ਨੂੰ ਭੱਜ ਦੌੜ ਕਰਕੇ ਜਿੱਦਾਂ ਵੀ ਕਰਨੀ ਪਏ ਕਾਰਵਾਈ, ਜਿੱਥੇ ਵੀ ਪਹੁੰਚਣਾ ਪਏ ਪਹੁੰਚ ਕਰਕੇ ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ। ਮੈਂ ਹਾਂ ਬਘੇਲ ਸਿੰਘ ਕਾਹਲੋਂ, ਧੰਨਵਾਦ। ਅਸੀਂ ਤੁਹਾਨੂੰ ਪਿੱਛੇ ਦੱਸ ਕੇ ਆਏ ਆ ਵੀ ਕਿਵੇਂ ਗਰੀਬ ਸਿੱਖਾਂ ਦੇ ਨਾਲ ਧੱਕਾ ਕੀਤਾ ਗਿਆ ਵਾ। ਇੱਕ ਗਰੀਬ ਸਿੱਖ ਆ, ਆਹ ਪਰਿਵਾਰ ਆ, ਆਹ ਵੀਰ ਆ ਸਾਡੇ ਨਾਲ, ਇਹਨਾਂ ਦੀ 7 ਕਿੱਲੇ ਪੈਲੀ ਜਿਹੜੀ ਆ ਇਹਨਾਂ ਦੇ ਰਿਸ਼ਤੇਦਾਰੀ ਦੇ ਵਿੱਚੋਂ ਹੀ ਨੇ, ਉਹ ਰਿਸ਼ਤੇਦਾਰੀ ਦੇ ਵਿੱਚੋਂ ਇਹਨਾਂ ਦਾ ਮਾਸੀ ਦੇ ਮਾਸੜ ਲੱਗਦਾ ਤੁਹਾਡਾ, ਕੀ ਲੱਗਦਾ ਜੀ? ਹਾਂਜੀ, ਉਹਨਾਂ ਧੱਕੇ ਨਾਲ ਜ਼ਮੀਨ ਇਹਨਾਂ ਦੀ ਵਾਹਲੀ ਆ। ਆਹ ਜ਼ਮੀਨ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਗਰਾਊਂਡ ਲੈਵਲ ਦੇ ਵਿੱਚ। ਆਹ 3.5 ਕਿੱਲੇ ਜ਼ਮੀਨ ਇੱਧਰ ਵੀਰ, ਇੱਧਰ ਗਾਂਹ ਕਰੀ ਵਿਖਾ ਦੀ ਇੱਧਰ ਨੂੰ। 3.5 ਕਿੱਲੇ ਜ਼ਮੀਨ ਜਿਹੜੀ ਆ ਇੱਧਰ ਆ, ਆਹ ਵਾਹੀ ਆ ਉਹਨਾਂ ਨੇ ਜੀ, ਤੇ ਬਾਕੀ ਆਹ ਕਮਾਦ ਆ ਨਾਲ, ਕਮਾਦ ਵੀ ਉਹਨਾਂ ਨੇ ਬੀਜ ਕੇ ਗਏ ਆ। ਤੇ ਆਜੋ ਤੁਹਾਨੂੰ ਅੱਜ ਇੱਥੇ ਪਹੁੰਚੀ ਹੋਈ ਪੰਚਾਇਤ ਜਿਹੜੀ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਬੜੀ ਵੱਡੀ ਇੱਕ ਪੰਚਾਇਤ ਸੀ, ਉਹ ਪੰਚਾਇਤ ਦੇ ਸਾਰੇ ਜਿੰਨੇ ਵੀ ਪੰਚਾਇਤੀ ਸਨ ਸਾਰੇ ਇੱਥੇ ਪਹੁੰਚੇ ਨੇ ਅੱਜ ਔਰ ਵੇਖਣ ਵਾਸਤੇ ਮੌਕੇ ਦੇ ਉੱਤੇ ਪਹੁੰਚੇ ਨੇ। ਆਜੋ ਤੁਹਾਨੂੰ ਅਸੀਂ ਵਿਖਾਉਂਦੇ ਹਾਂ, ਗੱਲ ਕਰਨੇ ਆ। ਆਜੋ, ਆਜਾ ਅੱਗੇ ਆ ਜਾ ਭਰਾ। ਹਾਂਜੀ, ਆਹ ਜ਼ਮੀਨ ਆ, ਆਹ ਪੈਲੀ ਆ ਜਿਹੜੀ ਕਿ ਧੱਕੇ ਦੇ ਨਾਲ, ਜਿਹੜੀ ਕਿ ਉਹਨਾਂ ਧੱਕੇ ਨਾਲ ਕੀ ਉਹਨਾਂ ਨੇ ਜਦੋਂ ਇਹਨਾਂ ਦੀ ਜ਼ਮੀਨ ਇਹਨਾਂ ਖਰੀਦੀ ਹੋਈ ਆ ਸੰਨ 90 ਦੇ ਵਿੱਚ, ਔਰ ਦੁਬਾਰਾ ਇਹਨਾਂ ਦੇ ਉੱਤੇ ਚੜ੍ਹਾਈ ਕਰਕੇ ਚੜ੍ਹੋ ਖਤੀ ਕਰਕੇ ਇਹਨਾਂ ਨੇ ਤੇ ਉਹ ਜਿਹੜਾ ਬੇਈਮਾਨ ਹੋ ਗਿਆ ਜਿਨ੍ਹਾਂ ਕੋਲ ਇਹਨਾਂ ਨੇ ਜ਼ਮੀਨ ਖਰੀਦੀ ਸੀ, ਦੁਬਾਰਾ ਇਹਨਾਂ ਰਿਸ਼ਤੇਦਾਰਾਂ ਨੇ ਜ਼ਮੀਨ ਖਰੀਦ ਲਈ। ਆਹ ਕਮਾਦ ਆ ਇੱਧਰ ਜੀ, ਆਹ ਵੇਖ ਲਓ, ਆਹ ਕਮਾਦ ਆ, ਆਹ ਵੀ ਪੈਲੀ ਇਹਨਾਂ ਦੀ ਆ।
4 ਕਿੱਲੇ ਆ ਵਾ ਤੇ 3.5 ਕਿੱਲੇ ਇੱਧਰ ਆ ਝੋਨੇ ਵਾਲਾ। ਇੱਧਰ ਵੀਰ, ਇੱਧਰ ਨੂੰ ਘੁਮਾ ਦੀ ਫੋਨ ਜਰਾ, ਇੱਧਰ ਪੈਲੀ ਵੱਲ, ਇੱਧਰ ਨੂੰ ਅੱਗੇ ਕਰਕੇ ਆਪ ਜੀ ਨੂੰ ਵਿਖਾਉਂਦੇ ਆ ਵੀ 3.5 ਕਿੱਲੇ ਪੈਲੀ ਉਹ ਆ, ਆਹ ਝੋਨਾ ਵੀ ਉਹਨਾਂ ਹੀ ਵੱਢ ਕੇ ਲੈ ਗਏ ਨੇ। ਆਹ ਗਰੀਬ ਪਰਿਵਾਰ ਆ, ਤੁਹਾਨੂੰ ਪਿੱਛੇ ਅਸੀਂ ਵਿਖਾ ਕੇ ਆਏ ਹਾਂ, ਉਹਨਾਂ ਦਾ ਘਰ ਆ। ਆਹ ਪੰਚਾਇਤ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਪੰਚਾਇਤ ਹੋਈ, ਇਲਾਕੇ ਦੇ ਜਿਹੜੇ ਮੋਹਤਬਰ ਸੱਜਣ ਸਾਰੇ ਪਹੁੰਚੇ ਹਨ, ਸਾਰੇ ਪੰਚਾਇਤੀ ਇੱਥੇ ਪਹੁੰਚੇ ਨੇ, ਉਹ ਮੌਕੇ ਦੇ ਉੱਤੇ ਮੁਆਇਨਾ ਕਰਨ ਵਾਸਤੇ ਆਏ ਨੇ। ਭਾਈ ਸਾਹਿਬ ਜੀ, ਆ ਇਹੋ ਹੀ ਜ਼ਮੀਨ ਆ ਸਾਰੀ?
ਹਾਂਜੀ ਹਾਂਜੀ।
ਹਾਂ, ਇਹੀ ਆ, ਇਹੀ ਆ।
ਅੱਗੇ ਆਇਓ। ਹਾਂਜੀ।
ਹਾਂਜੀ, ਉਹ ਝੋਨੇ ਵਾਲੀ ਦੱਸਦੇ ਆ ਤੇ ਮੈਂ ਤਾਂ ਇੱਧਰ ਪਹਿਲੀ ਵਾਰੀ ਆਇਆ ਤਾਂ ਬਾਕੀ ਆਹ ਗੰਨੇ ਵਾਲੀ ਆ।
ਆਹ ਗੰਨੇ ਵਾਲੀ, ਝੋਨੇ ਵਾਲੀ ਆ।
ਹਾਂ, ਆਹ ਗੰਨੇ ਵਾਲੀ ਦੱਸਦੇ ਆ, ਆਹ ਗੰਨਾ ਆ ਤੇ ਉਹ ਝੋਨਾ ਆ।
ਗੰਨਾ ਦਾ ਵੀ ਇਹਨਾਂ ਦਾ ਲੱਗਾ ਸੀ ਦੁਬਾਰੇ, ਉਹ ਵਾਹ ਕੇ ਦੁਬਾਰੇ ਲਾਇਆ ਇਹਨਾਂ ਨੇ, ਵਾਹ ਕੇ ਦੁਬਾਰੇ।
ਅੱਛਾ, ਗੰਨਾ ਤੁਸੀਂ ਦੱਸੋ ਨਾ ਮੈਨੂੰ ਹੁਣ, ਮੈਂ ਕਿਹਾ ਮੈਂ।
ਗੰਨਾ ਸਾਡਾ ਲੱਗਾ ਸੀ, ਦਲਜੀਤ ਸਿੰਘ ਮੈਂ ਬੋਲ ਰਿਹਾ ਸੀ। ਗੰਨਾ ਸਾਡਾ ਹੀ ਲੱਗਾ ਸੀ ਇਹਦੇ ਵਿੱਚ। ਗੰਨਾ ਵਾਹ ਕੇ ਤੇ ਕਿਹੜਾ ਜਿਹੜਾ ਗੰਨਾ ਹੋ ਗਿਆ ਸੀ, ਉਹ ਵਾਹ ਕੇ ਤੇ ਫਿਰ ਇਹਨਾਂ ਧਾਨ ਲਾਇਆ।
ਮਤਲਬ ਆਹ ਪੈਲੀ ਸਾਰੀ ਤੇ ਕਬਜ਼ਾ ਕਰ ਲਿਆ ਉਹਨਾਂ ਦਾ ਤੇ।
ਹਾਂਜੀ ਹਾਂਜੀ, ਇਹਨਾਂ ਸਾਰੀ ਤੇ
ਹੁਣ ਤੁਸੀਂ ਕੀ ਕਰਨ ਦੇ ਹੋ? ਕੋਈ ਹੋਰ ਵੀ ਕੰਮ ਹੈਗਾ ਵਾ ਜਾਂ ਖੇਤੀ ਕਰਦੇ ਸੋ?
ਤਾਂ ਅਸੀਂ ਖੇਤੀ ਕਰਦੇ ਹਾਂ ਜੀ। ਸਾਡੇ ਕੋਲ ਹੋਰ ਇਹ ਤੋਂ ਇਲਾਵਾ ਕੀ ਆ? ਇਹ ਤੋਂ ਇਲਾਵਾ ਇੱਕ ਇੰਚ ਹੈ ਵੀ ਨਹੀਂ ਕਿਤੇ, ਤੇ ਇਹਦੇ ਵਿੱਚ ਹੀ ਸਾਡੇ ਘਰ ਬਣੇ ਨੇ ਤੇ ਸਾਡਾ ਕਿਤੇ ਰਹਿਣ ਨੂੰ ਕੋਈ ਠਿਕਾਣਾ ਹੀ ਨਹੀਂ, ਤੇ ਅਸੀਂ ਇਹ ਤੋਂ ਬਗੈਰ ਕੀ ਕਰ ਸਕਦੇ ਹਾਂ?
ਇਹ ਅੱਜ ਜਿਹੜੀ ਪੰਚਾਇਤ ਹੋਈ ਆ ਤੇ ਪੰਚਾਇਤੀਆਂ ਨੇ ਕੀ ਗੱਲ ਕੀਤੀ? ਤੁਹਾਨੂੰ ਲੱਗਦਾ ਵੀ ਪੰਚਾਇਤ ਤੁਹਾਨੂੰ ਨਿਆਂ ਦਵਾ ਪਾਏਗੀ?
ਹਾਂਜੀ, ਅੱਜ ਜਿਹੜੀ ਪੰਚਾਇਤ ਹੋਈ ਆ ਉਹਦੇ ਵਿੱਚ ਆਏ ਨੇ, ਉਹਨਾਂ ਆਖਿਆ 15 ਦਿਨਾਂ ਦਾ ਟਾਈਮ ਲਿਆ ਤੇ ਬਾਕੀ ਸਾਰੀ ਸੰਗਤ ਕਹਿ ਰਹੀ ਆ ਵੀ ਨਿਆਂ ਦਵਾਵਾਂਗੇ, ਤੇ ਜੋ ਵੀ ਹੁਣ ਸੰਗਤ ਨਿਆਂ ਦਵਾਊਗੀ ਉਹ ਮਨਜ਼ੂਰ ਆ।
ਬਿਲਕੁਲ ਜੀ, ਇਹ ਪੰਚਾਇਤ ਇਕੱਠੀ ਹੋਈ ਆ ਇੱਥੇ ਔਰ ਪੰਚਾਇਤ ਦੇ ਅੱਗੇ ਤੇ ਬੜੇ ਬੜੇ ਝੁਕ ਜਾਂਦੇ। ਪੰਚਾਇਤ ਦਾ ਕੀਤਾ ਹੋਇਆ ਨਿਆਂ ਜਿਹੜਾ ਵਾ ਜਾਂ ਪੰਚਾਇਤ ਦਾ ਕੀਤਾ ਹੋਇਆ ਨਿਰਣਾ, ਉਹਨੂੰ ਕਈ ਵਾਰ ਅਦਾਲਤਾਂ ਵੀ ਨਹੀਂ ਪਲਟਾ ਸਕਦੀਆਂ, ਜੋ ਮਰਜ਼ੀ ਹੋਏ। ਹਾਂਜੀ ਭਾਈ ਸਾਹਿਬ, ਆਪ ਜੀ ਕਿਸਾਨ ਯੂਨੀਅਨ ਦੀਆਂ ਲੜਾਈਆਂ ਲੜ ਰਹੇ ਹੋ, ਕਿਸਾਨਾਂ ਦੀ ਲੜਾਈ ਲੜ ਰਹੇ ਹੋ। ਆਹ ਇੱਕ ਵੱਖਰਾ ਜਿਹਾ ਮਸਲਾ ਇੱਕ ਆਇਆ, ਰਿਸ਼ਤੇਦਾਰ ਹੀ ਰਿਸ਼ਤੇਦਾਰ ਦਾ ਗਲ ਘੁੱਟੀ ਜਾਣ ਡਿਆ ਜੀ ਇੱਥੇ ਤੇ।
ਹਾਂਜੀ, ਵੇਖੋ ਕਿ ਉਹਨਾਂ ਕੁਛ ਮਾੜੇ ਬੰਦੇ ਵੇਖ ਕੇ ਜਾਂ ਕਿਵੇਂ ਨਾ ਕਿਵੇਂ ਕਿਸੇ ਤਰ੍ਹਾਂ ਇਹਨਾਂ ਨੂੰ ਗੁੰਮਰਾਹ ਕਰਕੇ ਕਿ ਪਹਿਲਾਂ ਇਹਨਾਂ ਨੂੰ ਪੈਸੇ ਦੇਣ ਦਾ ਵਾਅਦਾ ਕੀਤਾ ਉਹਨਾਂ ਕਿ ਤੁਸੀਂ ਰਜਿਸਟਰੀ ਕਰਾ ਲਓ, ਫਿਰ ਗੁੰਮਰਾਹ ਕਰਕੇ ਉਹਨਾਂ ਤੋਂ ਰਜਿਸਟਰੀ ਕਰਾ ਲਈਏ। ਜੋ ਵੀ ਪੰਚਾਇਤ ਨੇ ਡਿਸੀਜਨ ਲਿਆ, ਸਾਰੇ ਸਿੱਖ ਭਰਾਵਾਂ ਨੇ ਡਿਸੀਜਨ ਲਿਆ, ਅਸੀਂ ਇਹ ਗਰੀਬ ਭਰਾ ਦੇ ਨਾਲ ਖੜ੍ਹੇ ਹਾਂ। ਬਾਕੀ ਜਿੰਨਾ ਚਿਰ ਉਹਨਾਂ ਨੂੰ ਜ਼ਮੀਨ ਦਾ, ਕਿਸੇ ਨੂੰ ਵੀ ਜ਼ਮੀਨ ਦੇ ਪੰਚਾਇਤ ਨੇ ਇਹ ਕਿਹਾ ਕਿ ਜ਼ਮੀਨ ਦੇ ਵਿੱਚ ਆਉਣ ਦਾ ਕੋਈ ਹੱਕ ਨਹੀਂ ਜਿੰਨਾ ਚਿਰ 15 ਦਿਨਾਂ 'ਚ ਕੋਈ ਡਿਸੀਜਨ ਨਹੀਂ ਨਿਕਲਦਾ, ਅਤੇ ਬਾਕੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਬਿਲਕੁਲ, ਉਹ ਵੀ ਆਪਣਾ ਪੱਖ ਵੀ ਰੱਖਦੇ ਹੋਣਗੇ, ਦੂਜੀ ਧਿਰ ਵੀ ਆਈ ਸੀ ਪੰਚਾਇਤ ਦੇ ਵਿੱਚ। ਕੀ ਤੁਹਾਨੂੰ ਲੱਗਦਾ ਵੀ ਕਿਤੇ ਇਹ ਤਾਂ ਨਹੀਂ ਗਾ ਕਿਤੇ ਇਹ ਜਿਹਦੇ ਮਤਲਬ ਕਿ ਮਦਦ ਤੁਸੀਂ ਕਰ ਰਹੇ ਸੀ, ਗਰੀਬ ਸਿੱਖ ਆਏ, ਚਲੋ ਅਸੀਂ ਮਦਦ ਕਰ ਰਹੇ ਹਾਂ, ਗਰੀਬ ਵੇਖ ਕੇ ਕਰ ਰਹੇ ਹਾਂ ਇਹਨਾਂ ਦੀ, ਕਿਤੇ ਇਹ ਤਾਂ ਨਹੀਂ ਕਿਤੇ ਕੋਈ ਬਰਗਲਾ ਰਹੇ ਤੁਹਾਨੂੰ ਜਾਂ ਝੂਠ ਮਾਰ ਰਹੇ ਹੋਣ?
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ ਨਾ, ਇਹਨਾਂ ਨਾਲ ਵਿਚਾਰਿਆਂ ਨਾਲ ਸ਼ਰੇਆਮ ਧੱਕਾ ਹੋਇਆ ਹੈ। ਤੇ ਇਹਨਾਂ ਦੇ ਆ ਜ਼ਮੀਨ ਹੈ ਤੇ ਇਹਨਾਂ ਦੇ ਘਰ ਵੀ ਵਿੱਚ ਹੀ ਨੇ, ਤੇ ਜੇ ਇਹਨਾਂ ਨੂੰ ਜ਼ਮੀਨ ਨਹੀਂ ਮਿਲਦੀ ਤੇ ਆਪਣੇ ਖਿਆਲ ਦਾ ਇਹਨਾਂ ਨੂੰ ਘਰ ਵੀ ਛੱਡਣੇ ਪੈਣਗੇ। ਜੇ ਪੰਚਾਇਤ ਇਹਨਾਂ ਦੀ ਮਦਦ ਨਹੀਂ ਹੁੰਦੀ ਜਾਂ ਕਿਸੇ ਗੱਲੋਂ ਵੀ ਮਤਲਬ ਕਿ ਨਹੀਂ ਕੋਈ ਫੈਸਲਾ ਹੋਏਗਾ ਜਾਇਜ਼ ਇਹਨਾਂ ਦੇ ਹੱਕ 'ਚ, ਤੇ ਇਹ ਅੱਜ ਇਹਨਾਂ ਨੂੰ ਆਪਣੇ ਘਰ ਵੀ ਛੱਡਣੇ ਪੈਣਗੇ।
ਬਾਕੀ ਵੇਖੋ ਕਿ ਜਿਹੜਾ ਬੰਦਾ ਬੇਈਮਾਨ ਹੋ ਗਿਆ, ਅੱਜ ਹੌਲੀ ਹੌਲੀ ਵੇਖੋ ਕਿ ਉਹਨੇ ਪਹਿਲਾਂ ਇਹਨਾਂ ਨੂੰ ਕਿਹਾ ਕਿ ਤੁਸੀਂ ਪੈਸੇ ਲੈ ਲਓ, ਰਜਿਸਟਰੀ ਕਰਵਾ ਲਓ, ਫਿਰ ਆਪ ਹੀ ਜ਼ਮੀਨ ਇਹਨਾਂ ਗੁੰਮਰਾਹ ਕਰਕੇ ਖਰੀਦ ਲਈ।
ਬਿਲਕੁਲ
ਇਹ ਇਹਨਾਂ ਦਾ ਹੁਣ ਹੌਲੀ ਹੌਲੀ ਇਹਨਾਂ ਨੂੰ ਘਰ ਚੋਂ ਵੀ ਕੱਢਣਗੇ। ਇਹ 22 ਲੋਕ ਨੇ ਵਿਚਾਰੇ, 22 ਜੀ ਨੇ ਆਪਣੇ ਘਰ ਦੇ, ਉਹਨਾਂ ਦਾ ਜੀਵਨ ਕਿਵੇਂ ਹੋਏਗਾ? ਨਾ ਉਹਨਾਂ ਦੀ ਪੜ੍ਹਾਈ ਲਿਖਾਈ ਸਾਰਾ ਜਦੋਂ ਤੋਂ ਇਹਨਾਂ ਕਬਜ਼ਾ ਲਿਆ, ਸ਼ਰੇਆਮ ਇਹਨਾਂ ਕਬਜ਼ਾ ਕਰ ਲਿਆ, ਇਹਨਾਂ ਦਾ ਟਰੈਕਟਰ ਖੋਹ ਕੇ ਲੈ ਗਏ ਨੇ, ਇਹਨਾਂ ਨੂੰ ਬੰਨ੍ਹ ਕੇ ਕੁੱਟਿਆ, ਬਹੁਤ ਜ਼ਿਆਦਾ ਜ਼ਿਆਦਤੀ ਹੋਈ ਹੈ। ਬਾਕੀ ਵੇਖੋ ਕਿ ਸਾਨੂੰ ਇਸ ਚੀਜ਼ ਦੇ ਮੈਟਰ ਦਾ ਪਤਾ ਨਹੀਂ ਲੱਗਾ, ਨਾ ਕਿਸੇ ਸੰਗਠਨ ਨੂੰ ਪਤਾ ਲੱਗਾ, ਨਾ ਇਹਨਾਂ ਕਿ ਹੁਣ ਸਾਡੇ ਸਾਰੇ ਕੋਲ ਇਹਨਾਂ ਪੂਰੀ ਸਿੱਖ ਕੌਮ ਨੂੰ ਚਿੱਠੀ ਲਿਖੀ ਇੱਕ ਕਿ ਜੇ ਅਸੀਂ ਦੋਸ਼ੀ ਹਾਂ, ਜੇ ਅਸੀਂ ਗਲਤ ਹਾਂ, ਤੇ ਤੁਸੀਂ ਆ ਕੇ ਸਾਡੀ ਇਸ ਗੱਲ ਸੁਣੋ। ਲਗਭਗ 100, 150, 200 ਬੰਦਾ ਤੁਸੀਂ ਆਪ ਵੀ ਵੇਖਿਆ, ਜਿੰਨੇ ਬੰਦੇ ਆਏ ਹਨ ਸਾਰਿਆਂ ਨੇ ਗੱਲ ਸੁਣੀ ਹੈ, ਸਾਰੇ ਬੰਦੇ ਇਹਨਾਂ ਦੇ ਨਾਲ ਨੇ। ਵੇਖੋ ਕਿ ਹਰ ਪਾਸਿਓਂ ਸਭ ਨੇ ਵਿਚਾਰ ਕੀਤੇ ਨੇ, ਇਹਨਾਂ ਦੇ ਨਾਲ ਧੱਕਾ ਹੋਇਆ। 1989 ਦੇ ਵਿੱਚ ਇਹਨਾਂ ਦਾ ਐਗਰੀਮੈਂਟ ਸੀ, ਉਹਨਾਂ ਨੂੰ ਕਿਸੇ ਖੁਦ ਉਹਨਾਂ ਕਬੂਲਿਆ ਪੰਚਾਇਤ ਦੇ ਵਿੱਚ ਕਿ ਇਹਨਾਂ ਦੀ ਭਈਏ ਜ਼ਮੀਨ ਲੈ ਲੈਂਦੇ ਤੇ ਫਿਰ ਕੀ ਹੁੰਦਾ, ਕਿ ਇਹਨਾਂ ਨੇ ਮਤਲਬ ਜੋ ਵੀ ਕੀਤਾ ਸਭ ਸ਼ਰੇਆਮ ਧੱਕਾ ਕੀਤਾ। ਬਾਕੀ ਸਾਰੀ ਪੰਚਾਇਤ, ਜਿੰਨੇ ਸਿੱਖ ਭਰਾ ਨੇ, ਜਿੰਨੇ ਆਪਣੇ ਸੰਗਠਨ ਨੇ, ਸਾਰੇ ਇਹਨਾਂ ਦੇ ਨਾਲ ਆ, ਕੰਧੇ ਨਾਲ ਕੰਧਾ ਮਿਲਾ ਕੇ ਖੜੇ ਆ।
ਮਤਲਬ ਇਹ ਇੱਕ ਤਰ੍ਹਾਂ ਦਾ ਅਹਿਸਾਨ ਵਿਖਾਉਣ ਨੇ ਵੀ ਭਈਏ ਜ਼ਮੀਨ ਖਰੀਦ ਲੈਂਦੇ ਫਿਰ ਕੀ ਕਰਦੇ ਹਨਾ, ਵੀ ਤੁਸੀਂ ਰਿਸ਼ਤੇਦਾਰ ਹੋ, ਜੇ ਤੁਸੀਂ ਚਾਹੁੰਦੇ ਹੋ ਵਾਕਿਆ ਉਹਦਾ ਭਲਾ ਕਰਨਾ ਤੇ ਤੁਸੀਂ ਉਹਦੀ ਮਦਦ ਕਰੋ, ਜ਼ਮੀਨ ਉਹਨੂੰ ਮਤਲਬ ਰਜਿਸਟਰੀ ਨਹੀਂ ਕਰਾ ਪਾ ਰਿਹਾ, ਰਜਿਸਟਰੀ ਕਰਾ ਕੇ ਦਿਓ ਉਹਨੂੰ।
ਭਾਈ ਵੇਖੋ ਕਿ ਉਹ ਸ਼ਰੇਆਮ ਉਹਨਾਂ ਦੀ ਨੀਅਤ ਖਰਾਬ ਹੋ ਚੁੱਕੀ ਹੈ ਪੈਸੇ ਨੂੰ ਵੇਖ ਕੇ। ਤੁਹਾਡੇ ਸਾਹਮਣੇ ਪੰਚਾਇਤ 'ਚ ਗੱਲਾਂ ਹੋਈਆਂ, ਉਹਨਾਂ 70 ਲੱਖ ਰੁਪਈਆ ਖੁਦ ਕਹਿ ਦਿੱਤਾ ਕਿ 70 ਲੱਖ ਰੁਪਈਆ ਇਹਨਾਂ ਦੀ ਕੀਮਤ ਹੈ। ਜਿਹੜਾ ਬੰਦਾ ਖੁਦ ਪੈਸੇ ਦੀ ਕੀਮਤ ਗਿਣਾਉਣ ਲੱਗ ਜਾਏ ਤੇ ਉਹ ਖੁਦ ਬੰਦਾ ਸਮਝ ਲਓ ਕਿ ਬੇਈਮਾਨ ਹੋ ਚੁੱਕਾ ਹੈ। ਕਿ ਉਹਨੂੰ ਕੋਈ ਸਿੱਖ ਕੌਮ ਨਹੀਂ ਦਿਸਦੀ, ਉਹਨਾਂ ਨੂੰ ਕੋਈ ਗੁਰਦੁਆਰਾ ਸਾਹਿਬ ਨਹੀਂ ਦਿਸਦਾ, ਉਹਨਾਂ ਨੂੰ ਕੋਈ ਗਰੀਬ ਨਹੀਂ ਦਿਸਦਾ, ਉਹਨਾਂ ਨੂੰ ਬਸ ਆਪਣੇ ਬੱਚਿਆਂ ਦੇ ਤੇ ਕਿ ਸਾਡੇ ਕੋਲ ਪੈਸਾ ਹੋਣਾ ਚਾਹੀਦਾ। ਉਹਨਾਂ ਵੇਖੋ ਕਿ ਕਿੰਨੇ ਲੋਕ ਸਨ, ਕਿੰਨੇ ਜਣੇ ਹਨ, ਸਾਰੇ ਪੰਚਾਇਤ ਦੀ ਗੱਲ ਉਹਨਾਂ ਕੋਈ ਰੱਖੀ ਹੈ? ਕੋਈ ਪੰਚਾਇਤ ਦੀ ਗੱਲ ਹੀ ਨਹੀਂ ਉਹਨਾਂ ਰੱਖੀ। ਠੀਕ ਹੈ, ਬਾਕੀ ਜਿੰਨੇ ਜੋਗੇ ਹੈਗੇ ਆ ਆਪਾਂ ਸਾਰੇ ਭਰਾ ਗਰੀਬ ਭਰਾ ਪਰਿਵਾਰ ਦੇ ਨਾਲ ਆ, ਜੋ ਵੀ ਹੋਏਗਾ ਤਨ ਮਨ ਧਨ ਨਾਲ ਸਾਰੇ ਲੱਗੇ ਆ, ਇਹਨਾਂ ਨੂੰ ਨਿਆਂ ਦਿਲਾ ਕੇ ਮਿਲਾਂਗੇ।
ਬੜੀ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ ਮੈਨੂੰ ਵੇਖ ਕੇ ਵੀ ਚਲੋ ਅਜੇ ਸਾਡੀਆਂ ਜ਼ਮੀਰਾਂ ਪੂਰੀਆਂ ਨਹੀਂ ਮਰੀਆਂ, ਠੀਕ ਹੈ। ਸਿੱਖਾਂ ਦੇ ਅੰਦਰ ਫਿਰ ਵੀ ਦਰਦ ਆ, ਆਪਣੇ ਭਰਾ ਦੇ ਨਾਲ ਇਹ ਖਲੋਤੇ ਨੇ। ਜੇ ਕੋਈ ਸਿੱਖ ਹੀ ਭਾਵੇਂ ਧੱਕਾ ਕਰਦਾ ਜਾਂ ਕੋਈ ਹੋਰ ਵੀ ਧੱਕਾ ਕਰਦਾ, ਉਹਦੇ ਨਾਲ ਇੱਕ ਥਾਪੜ ਕੇ ਆਣ ਕੇ ਖਲੋਤੇ ਨੇ, ਇੱਕ ਡਾਹ ਕੇ ਖਲੋਤੇ ਨੇ। ਸਾਰੇ ਸਾਡੇ ਮੋਹਤਬਰ ਸੱਜਣ ਨੇ, ਸਾਰੇ ਪੰਚਾਇਤ ਦੇ ਵਿੱਚ ਆਏ ਨੇ ਤੇ ਮੈਂ ਸੁਣਦਾ ਰਿਹਾ ਪੰਚਾਇਤ, ਸਾਰਿਆਂ ਨੇ ਬੜੀ ਠੋਕ ਵਜਾ ਕੇ ਗੱਲ ਕੀਤੀ ਆ। ਹਾਂ, ਇਹ ਆ ਵੀ ਭਾਈ ਸਾਹਿਬ ਨੇ, ਇਹਨਾਂ ਨੇ ਵੀ ਬੜਾ ਠੋਕ ਵਜਾ ਕੇ ਗੱਲ ਕੀਤੀ ਆ ਤੇ ਇਹ ਤਾਂ ਇਮੋਸ਼ਨਲ ਵੀ ਹੋ ਗਏ ਹਨ। ਉਹ ਵੀਡੀਓ ਤੁਸੀਂ ਵੇਖੀ ਹੋਏਗੀ, ਵੀਡੀਓ ਆਏਗੀ ਤੁਹਾਡੇ ਸਾਹਮਣੇ, ਤੁਸੀਂ ਵੇਖਿਓ। आप क्या कह रहे हो भाई साहब यहाँ पे?
जी, मैं तो आज बड़ा आश्वस्त हूँ आज की पंचायत से, आप सब लोगों के आने से। मुझे पूरा विश्वास है गुरु नानक देव पर कि वो इस गरीब को अब इंसाफ दे देंगे। और आज उन्हीं की प्रेरणा से आज हमारे जितने समाज सेवी ये बंदे जो आए हैं, ये सब उन्हीं की प्रेरणा से आए हैं। मुझे पूरा विश्वास है कि अब इनको इंसाफ मिल जाएगा और आप सब लोग बराबर इनकी मदद के लिए लगे रहें।
लेकिन भाई साहब, मैं भी पंचायत में था, मैं सुन रहा था, वो तो जो दूसरी पार्टी है वो आपके ऊपर भी इल्ज़ाम लगा रही है कि आप भी लालच के तहत ही लगे हुए हैं इनकी मदद करने के लिए।
उनके कहने से क्या होता है? हम भी सामाजिक संगठन से जुड़े हुए हैं, भारतीय जनता पार्टी के कार्यकर्ता हैं। विडंबना है कि इस समय पार्टी कार्यकर्ताओं की नहीं सुनी जाती है। अभी हमारे यहाँ एक घटना हुई, विधायक को सरेआम पीटा गया और उस विधायक को 37 विधायक और ले जाने पड़े मुख्यमंत्री जी के पास, तब उनकी एफआईआर दर्ज हुई। मैं भाजपा का कार्यकर्ता जरूर हूँ, लेकिन इस समय बिल्कुल हर कार्यकर्ता अपने को नर्वस समझ रहा है। योगी जी तक अगर खबर पहुंचती है तब तो कुछ कार्रवाई होती है, नहीं तो पुलिस और राजस्व अधिकारी सब लूट मचा रखे हैं। बाकी एक बात मैं ज़रूर कहूँगा कि सामाजिक न्याय से बढ़कर वो अदालतें नहीं हैं। समाज का न्याय जो हो जाता है, वो समाज के न्याय के आगे वो अदालतें नतमस्तक हो जाती हैं। और आज ये सब करके दिखा दिया है। आज समाज ने उनको अल्टीमेटम दे दिया है। अगर उनकी जिद है कि हम न्यायालय से ले लेंगे, तो न्यायालय के आगे ये समाज भी खड़ा हो जाएगा कि मैंने फैसला कर दिया है, आपको भी ये फैसला बदलना होगा। इसी के साथ मैं आप सभी का बहुत बहुत धन्यवाद देता हूं और गुरु नानक देव जी के चरणों में बार बार प्रणाम करते हुए आप सभी को वंदन करता हूं कि आप उनके बंदे इस गरीब के यहाँ तक आए। रही बात मेरे ऊपर जो लांछन लगा, उस व्यक्ति ने तो मुझे मारने तक कह दिया, मुझे इसका डर नहीं है। ये सिर्फ इसलिए कर रहा हूं कि इस बंदे को रोजी मिल जाएगी, इसको रोटी मिल जाएगी, इसके लिए कर रहा हूं।
बिल्कुल, इनका भला हो जाएगा। ਬਿਲਕੁਲ, ਜਿੱਦਾਂ ਇਹਨਾਂ ਭਾਈ ਸਾਹਿਬ ਨੇ ਦੱਸਿਆ ਵੀ ਅਦਾਲਤਾਂ ਜਿਹੜੀਆਂ ਬਣੀਆਂ ਹੋਈਆਂ, ਉਹ ਪੰਚਾਇਤਾਂ ਤੋਂ ਵੱਧ ਕੇ ਨਹੀਂ ਹੈ। ਪੰਚਾਇਤਾਂ ਦੇ ਜਿਹੜੇ ਕੀਤੇ ਹੋਏ ਫੈਸਲੇ, ਉਹ ਅਦਾਲਤਾਂ ਨੂੰ ਵੀ ਮੰਨਣੇ ਪੈਂਦੇ ਨੇ। ਪੰਚਾਇਤੀ ਢਾਂਚਾ ਜਿਹੜਾ ਵਾ, ਕਿਸਾਨਾਂ ਦਾ ਆਪਣਾ ਨਿੱਜੀ ਢਾਂਚਾ ਵਾ। ਪੰਚਾਇਤੀ ਢਾਂਚਾ ਜਿਹੜਾ ਵਾ, ਜੱਟਾਂ ਨੇ ਸਾਰੀ ਦੁਨੀਆ ਨੂੰ ਇੱਕ ਸਮਝ ਲਓ ਵੀ ਇੱਕ ਤਰ੍ਹਾਂ ਦਾ ਇੱਕ ਸਿਸਟਮ ਦਿੱਤਾ ਵਾ, ਢਾਂਚਾ ਬਣਾ ਕੇ ਦਿੱਤਾ। ਪੰਚਾਇਤਾਂ ਉੱਤੇ ਕੋਈ ਚੀਜ਼ ਨਹੀਂ ਗੀ, ਠੀਕ ਹੈ ਜੀ। ਪੰਚਾਇਤਾਂ ਦਾ ਕਿਹਾ ਸਿਰ ਮੱਥੇ ਹੀ ਹੋਣਾ ਚਾਹੀਦਾ ਔਰ ਜਿਹੜਾ ਨਹੀਂ ਮੰਨਦਾ ਪੰਚਾਇਤਾਂ ਦਾ ਕਿਹਾ, ਉਹਨੂੰ ਲਾਹਨਤਾਂ ਹੀ ਪੈਂਦੀਆਂ ਨੇ ਔਰ ਉਹਦਾ ਰਹਿੰਦਾ ਵੀ ਕੱਖ ਨਹੀਂ, ਬਣਦਾ ਵੀ ਕੱਖ ਨਹੀਂ। ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ, ਸਾਰਿਆਂ ਵੀਰਾਂ ਭਰਾਵਾਂ ਨਾਲ ਗੱਲਾਂ ਕੀਤੀਆਂ ਨੇ। ਮੈਂ ਉੱਥੇ ਵੀ ਗੱਲਾਂ ਕਰਕੇ ਆਇਆ ਵਾਂ, ਇੱਥੇ ਵੀ ਕਰ ਰਿਹਾ ਵਾਂ, ਉਹਨਾਂ ਦੇ ਫੀਲਡ ਦੇ ਵਿੱਚ ਪਹੁੰਚੇ ਹਾਂ, ਉੱਥੇ ਜ਼ਮੀਨ ਦੇ ਵਿੱਚ ਪਹੁੰਚੇ ਹਾਂ। ਬਾਕੀ ਜੀ ਸਾਰਿਆਂ ਤੋਂ ਮੈਂ ਵਿਦਿਆ ਲਾਂਗਾ। ਭਾਈ ਸਾਹਿਬ ਜੀ, ਆਪ ਜੀ ਦਾ ਪਹੁੰਚੇ ਹੋ ਇੱਥੇ, ਬਹੁਤ ਬਹੁਤ ਧੰਨਵਾਦ ਆ। ਮੈਂ ਜੇ ਆਪਣੀ ਗੱਲ ਕਰਾਂ, ਵੇਖੋ ਜੀ, ਮੇਰੇ ਕੋਲ ਦੁਕਾਨਾਂ ਦੀਆਂ ਮਸ਼ਹੂਰੀਆਂ ਨਹੀਂ ਹੁੰਦੀਆਂ ਜਾਂ ਕਹਿ ਲਓ ਵੀ ਜਾ ਕੇ ਕਿਸੇ ਦੀ ਕਹੋ ਵੀ ਕਿਸੇ ਦੇ ਸ਼ਾਨ ਦੇ ਵਿੱਚ ਜੈ ਜੈਵੰਤੀ ਰਾਗ ਨਹੀਂ ਮੇਰੇ ਕੋਲ ਗਾਏ ਜਾਂਦੇ। ਜੇ ਕਿਤੇ ਕਿਸਾਨਾਂ ਦੀ ਕੋਈ ਪੀੜ ਹੁੰਦੀ ਆ, ਜੱਟਾਂ ਦੀ ਪੀੜ ਹੁੰਦੀ ਆ ਜਾਂ ਆਪਣੇ ਕਿਸੇ ਗਰੀਬ ਸਿੱਖ ਦੀ ਹੁੰਦੀ ਹੈ ਜਾਂ ਗਰੀਬ ਪਰਿਵਾਰ ਦੀ ਹੁੰਦੀ ਹੈ, ਚਾਹੇ ਹਿੰਦੂ ਹੋਏ ਚਾਹੇ ਮੁਸਲਮਾਨ, ਆਪਾਂ ਵੀ ਆਪਣਾ ਫਰਜ਼ ਸਮਝ ਕੇ ਉੱਥੇ ਜ਼ਰੂਰ ਪਹੁੰਚਦੇ ਹਾਂ ਔਰ ਮੈਂ ਇੱਥੇ ਪਹੁੰਚਾਂ। ਅਗਾਂਹ ਵੀ ਜੇ ਲੋੜ ਪੈਂਦੀ ਆ, ਮੈਂ ਇੱਥੇ ਪਹੁੰਚਾਂਗਾ ਜੀ। ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।